ਵਾਹਿਗੁਰੂ। ਇਹ ਖਡੌਲੀ ਪਿੰਡ ਹੈਗਾ ਜਿੱਥੇ ਗੁਰੂ ਸਾਹਿਬ ਜੀ, ਗੁਰੂ ਤੇਗ ਬਹਾਦਰ ਮਹਾਰਾਜ ਜੀ ਚਰਨ ਛੋਹ ਪ੍ਰਾਪਤ। ਇੱਥੇ ਮਹਾਰਾਜ ਦਾ ਹੱਥ ਹੁਕਮਨਾਮਾ ਵੀ ਹੈ ਇੱਥੇ ਅੰਦਰ।
ਮਤਲਬ ਉੱਥੋਂ ਆਨੰਦ ਇੱਥੇ ਲਿਖਿਆ ਹੋਇਆ ਹੈ ਇੱਧਰ।
ਹਾਂਜੀ, ਇਹ ਉਤਾਰਾ ਹੈ।
ਹਾਂਜੀ। ਹਾਂਜੀ।
ਖਡੌਲੀ ਜਿਹੜਾ ਹੁਕਮਨਾਮਾ ਇਹ ਹੈ, ਫਿਰ ਇਹਦੀ ਫੋਟੋ ਖਿੱਚ ਕੇ ਆ ਬਣਾ ਕੇ ਲਾਈ ਹੋਈ ਇੱਥੇ, ਓਰੀਜਨਲ ਹੋਈ ਹੈ।
ਹਾਂ ਹਾਂਜੀ ਹਾਂਜੀ ਲਈ ਹੈ, ਹਾਂਜੀ। ਹਾਂਜੀ।
ਆਹੋ, ਕਿਤੇ ਖਰਾਬ ਨਾ ਹੋ ਜਾਵੇ ਨਾ।
ਹਾਂਜੀ, ਤਾਂ ਹੈ।
ਇਹ ਫੋਟੋ ਫੋਟੋ ਸਟੇਟ ਲਾਈ ਹੋਈ ਹੈ, ਫੋਟੋ ਇਹ ਫੋਟੋ ਸਟੇਟ ਹੈ।
ਫੋਟੋ ਲਈ ਹੈ, ਹਾਂਜੀ।
ਗੁਰੂ ਕਿਰਪਾ,
ਹਾਂਜੀ।
ਮਾਤਾ ਭਾਗ ਭਰੀ ਹੈ ਜੀ।
ਹਾਂਜੀ।
ਗੁਰੂ ਇਤਿਹਾਸ ਵਿੱਚ ਬਹੁਤ ਮਾਤਾ ਭਾਗ ਭਰੀਆਂ ਹੋਈਆਂ।
ਹਾਂਜੀ, ਇਹ ਪਟਿਆਲਾ ਜ਼ਿਲ੍ਹੇ ਤੋਂ ਵੈਸੇ ਇਤਿਹਾਸਿਕ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨੌ ਪਾਤਸ਼ਾਹ ਜੀ।
ਹੂੰ ਹਾਂਜੀ ਹਾਂਜੀ, ਬਹੁਤ ਵਧੀਆ ਮਹਾਰਾਜ ਸੱਚੇ ਗਾਂਵ ਖਡੌਲੀ।
ਹਾਂ। ਹਾਂਜੀ।
ਠੀਕ ਹੈ ਜੀ। ਤੇਈ ਤਰੀਕ ਨੂੰ ਆਉਣਾ ਇੱਥੇ।
ਹਾਂਜੀ, ਠੀਕ ਹੈ।
ਤੇਈ ਤਰੀਕ ਦਿਨ ਐਤਵਾਰ, ਦੁਪਹਿਰ ਬਾਅਦ ਆਵਾਂਗੇ ਲੰਗਰ ਛਕ ਕੇ ਨਾ ਪਿਲਖਣੀ ਤੋਂ।
ਠੀਕ ਹੈ। ਹਾਂਜੀ, ਐਤਵਾਰ। ਠੀਕ ਹੈ।
ਪਿਲਖਣੀ ਲੰਗਰ ਦੀ ਹੈਗਾ ਅਤੇ ਫਿਰ ਲੰਗਰ ਛਕਣ ਤੋਂ ਬਾਅਦ ਫਿਰ ਇੱਧਰ ਆਵਾਂਗੇ ਮੇਨ ਰੋਡ ਨੂੰ।
ਹਾਂਜੀ। ਠੀਕ। ਠੀਕ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਧੰਨ ਗੁਰੂ ਤੇਗ ਬਹਾਦਰ। ਸਾਢੇ ਤਿੰਨ ਸੌ ਸਾਲਾ
ਹਾਂਜੀ।
ਸ਼ਹੀਦੀ ਸਮਾਗਮ।
ਰਜਿੰਦਰ ਸਿੰਘ ਹੈ ਜੀ।
ਰਜਿੰਦਰ ਸਿੰਘ, ਠੀਕ ਹੈ ਜੀ।
ਹਾਂਜੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।